ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਟੌਪਿਕ ਹੈਗਾ ਆਪਣਾ ਗੱਲਬਾਤ ਦਾ ਕਿ ਜਿਹੜੇ ਵੀਰਾਂ ਭਰਾਵਾਂ ਨੇ ਆਪਣੇ ਜਿਹੜੇ ਪੇਪਰ ਆ ਫਿਲ ਕੀਤੇ ਆ, ਫਿਲ ਕਰਨ ਤੋਂ ਬਾਅਦ ਪੇਪਰ ਨਿਕਲਣ ਦਾ ਪ੍ਰੋਸੈਸਿੰਗ ਟਾਈਮ, ਉਸ ਤੋਂ ਬਾਅਦ ਤੁਹਾਨੂੰ ਪੇਪਰ ਮਿਲਣ ਦਾ ਪ੍ਰੋਸੈਸਿੰਗ ਟਾਈਮ ਤੇ ਪਲੱਸ ਵੀਜ਼ੇ ਦੇ ਪ੍ਰੋਸੈਸਿੰਗ ਟਾਈਮ, ਇਸ ਤਿੰਨ ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਕਿ ਪੇਪਰ ਨਿਕਲਣੇ ਕਦੋਂ ਆ, ਉਸ ਤੋਂ ਬਾਅਦ ਤੁਹਾਨੂੰ nulla osta ਮਿਲਣਾ ਵਾ, ਉਸ ਤੋਂ ਬਾਅਦ ਤੁਸੀਂ ਅਪਾਇੰਟਮੈਂਟ ਲੈਣੀ ਆ ਤੇ ਇਹ ਟੋਟਲ ਪ੍ਰੋਸੈਸਿੰਗ ਟਾਈਮ ਕਿੰਨਾ ਹੈਗਾ, ਇਸ ਟੌਪਿਕ ਬਾਰੇ ਹੀ ਆਪਾਂ ਗੱਲਬਾਤ ਕਰ ਲਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦੇ। ਉਹਦਾ ਮੈਂ ਹੱਲ ਇਹ ਕੱਢਿਆ ਕਿ ਜਿਹੜੇ ਵੀਰਾਂ ਭਰਾਵਾਂ ਨੂੰ ਉੱਥੇ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋ ਹੁੰਦੀ ਇੰਸਟਾਗ੍ਰਾਮ ਦੇ ਉੱਤੇ, ਮੈਂ ਉੱਥੇ ਪੋਸਟਾਂ ਪਾਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਗੱਲ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ ਹਾਂ ਕਿ ਪ੍ਰੋਸੈਸਿੰਗ ਟਾਈਮ ਹੁੰਦਾ ਵਾ ਪੇਪਰ ਨਿਕਲਣ ਦਾ। ਹੁਣ ਜਿਹੜਾ ਨਾਰਮਲ ਪ੍ਰੋਸੈਸਿੰਗ ਟਾਈਮ ਹੁੰਦਾ ਵਾ ਇੱਕ ਕੁ ਮਹੀਨੇ ਦਾ ਆਪਾਂ ਕਿਹਾ ਜਾਂਦਾ ਵਾ ਕਿ ਇੱਕ ਮਹੀਨੇ ਬਾਅਦ ਜਿਹੜੇ ਪੇਪਰ ਆ ਉਹ ਕਲਿੱਕ ਹੋਣ ਤੋਂ ਬਾਅਦ ਨਿਕਲਣੇ ਆ ਸਟਾਰਟ ਹੋ ਜਾਂਦੇ ਆ। ਚਲੋ, ਪਰ ਇਹ ਨਹੀਂ ਕਿ ਇੱਕ ਮਹੀਨੇ ਬਾਅਦ ਤੁਹਾਡੇ ਪੇਪਰ ਨਿਕਲ ਹੀ ਜਾਂਦੇ ਵਾ। ਉਹ ਜਿਹੜੇ ਪੇਪਰ ਆ ਉਹ ਬਾਅਦ ਵਿੱਚ 1.5, 2, 3, 3.5 ਮਹੀਨੇ ਦਾ ਪੇਪਰ ਜਿਹੜੇ ਉਹ ਲਗਾਤਾਰ ਨਿਕਲਦੇ ਹੀ ਰਹਿੰਦੇ ਆ। ਕਿਉਂਕਿ ਨਾਰਮਲੀ ਗੱਲ ਇਹ ਨਹੀਂ ਕਿ ਇੱਕ ਦਿਨ 'ਚ ਪੇਪਰ ਜਦੋਂ ਨਿਕਲਣੇ ਸਟਾਰਟ ਹੋ ਗਏ ਸਾਰੇ ਇੱਕ ਦਿਨ 'ਚ ਨਿਕਲਣਾ ਨਹੀਂ, ਇੱਦਾਂ ਕਦੀ ਵੀ ਨਹੀਂ ਹੁੰਦਾ। ਪੇਪਰ ਜਿਹੜੇ ਆ ਉਹ ਹੌਲੀ ਹੌਲੀ ਨਿਕਲਦੇ ਆ। ਅੱਜ 5000 ਨਿਕਲ ਗਿਆ, ਕੱਲ੍ਹ 2000 ਨਿਕਲ ਗਿਆ, ਪਰਸੋਂ 3000 ਨਿਕਲ ਗਿਆ, ਫਿਰ ਕੋਈ ਨਾ ਨਿਕਲਿਆ, ਫਿਰ ਕੋਈ ਨਿਕਲਿਆ, ਫਿਰ ਨਾ ਨਿਕਲਿਆ, ਫਿਰ ਕੋਈ ਨਿਕਲਿਆ। ਇੱਦਾਂ ਜਿਹੜੇ ਪੇਪਰ ਆ ਉਹ ਹੌਲੀ ਹੌਲੀ ਨਿਕਲਦੇ ਆ, ਠੀਕ ਆ। ਹੁਣ ਜਿਹੜਾ ਇਸ ਟਾਈਮ 'ਤੇ ਪ੍ਰੋਸੈਸਿੰਗ ਟਾਈਮ ਆ ਉਹ ਆਪਾਂ ਕਹਿ ਲਈਏ ਕਿ ਇੱਕ ਮਹੀਨੇ ਬਾਅਦ ਜਿਹੜੇ ਪੇਪਰ ਆ ਉਹ ਨਿਕਲਣੇ ਸਟਾਰਟ ਹੋ ਜਾਣੇ ਆ। ਜਿਹੜੇ 9 ਮੰਥ ਵਾਲੇ ਉਹ ਵੀ, ਸਾਲ ਵਾਲੇ ਤੇ ਡੋਮੈਸਟਿਕ ਪੇਪਰ, ਇਹ ਤਿੰਨੇ ਪੇਪਰ ਜਿਹੜੇ ਆ ਉਹ ਨਿਕਲਣੇ ਆ ਸਟਾਰਟ ਹੋ ਜਾਣੇ ਆ ਇੱਕ ਮੰਥ ਬਾਅਦ। ਜਦੋਂ ਤੁਹਾਨੂੰ ਇੱਕ ਮੰਥ ਬਾਅਦ ਤੁਹਾਨੂੰ ਪੇਪਰ ਦਾ ਨੂਲਾ ਤੁਹਾਡੇ ਪੇਪਰ ਨਿਕਲ ਆਉਣੇ ਆ, ਤੁਹਾਡੇ ਜਿਹੜਾ ਮੇਲ, ਜਿਹੜਾ ਮਾਲਕ ਆ ਉਹਨੂੰ ਮੇਲ ਆਉਣੀ ਆ ਕਿ ਤੁਹਾਡੇ ਪੇਪਰ ਨਿਕਲ ਆਇਆ। ਤੁਹਾਡੇ ਮਾਲਕ ਨੇ ਉੱਥੇ ਜਾ ਕੇ nulla osta ਜਿਹੜਾ ਵਾ ritirare ਕਰਨਾ ਕਿ nulla osta ਉੱਥੋਂ ਲੈਣਾ ਵਾ, ਤੁਹਾਨੂੰ nulla osta ਉਹ ਸੈਂਡ ਕਰਨਾ ਵਾ ਤੁਹਾਡੇ ਮਾਲਕ ਨੇ, ਤੁਹਾਡੇ ਏਜੰਟ ਨੇ ਜਾਂ ਮਾਲਕ ਨੇ, ਜਿੰਨੇ ਵੀ ਜੋ ਵੀ ਤੁਹਾਡਾ ਬੰਦਾ ਹੈਗਾ ਵਾ, ਉਹਨੇ ਤੁਹਾਨੂੰ nulla osta ਤੁਹਾਡੇ ਇੰਡੀਆ ਵਿੱਚ ਸੈਂਡ ਕਰ ਦੇਣਾ ਵਾ। ਤੇ ਤੁਸੀਂ ਕੀ ਕਰਨਾ ਵਾ, ਕਈ ਕੀ ਕਰਦੇ ਆ, ਕਈ ਏਜੰਟਾਂ ਦਾ ਕੰਮ ਹੁੰਦਾ ਕਿ ਅਪਾਇੰਟਮੈਂਟ ਵੀ ਆਪ ਲੈ ਕੇ ਦਿੰਦੇ ਆ VFS ਵਾਲਿਆਂ ਕੋਲ, ਐਮਬੈਸੀ ਦੇ ਵਿੱਚ ਅਪਾਇੰਟਮੈਂਟ ਆਪ ਲੈ ਕੇ ਦਿੰਦੇ ਆ। ਪਰ ਕਈਆਂ ਦੇ ਕੀ ਹੁੰਦਾ, ਇਕੱਲੀ nulla osta send ਕਰਦੇ ਆ, ਜਿਹੜੀ ਅਪਾਇੰਟਮੈਂਟ ਆ ਉਹ ਬੰਦੇ ਆਪ ਚੁੱਕਦੇ ਆ। ਅਪਾਇੰਟਮੈਂਟ ਲੈਣੀ ਪੈਂਦੀ ਆ ਆਪਾਂ ਨੂੰ VFS ਵਾਲਿਆਂ ਕੋਲੋਂ ਜਾਂ ਜਿੱਥੇ ਵੀ, ਉਹ ਤੁਹਾਡੀ ਕਿਸਮਤ ਤੇ ਡਿਪੈਂਡ ਹੁੰਦਾ ਕਿ ਐਮਬੈਸੀ ਵਿੱਚ ਅਪਾਇੰਟਮੈਂਟ ਤੁਹਾਨੂੰ ਕਦੋਂ ਕਦੀ ਮਿਲਦੀ ਆ। ਹੁਣ ਪਿਛਲੇ ਸਾਲ ਕੀ ਹੋਇਆ ਸੀ, 2024 ਦੇ ਵਿੱਚ ਪੇਪਰ ਜਿਹੜੇ ਆ ਬੜੇ ਨਿਕਲੇ, ਬੜੇ ਨਿਕਲੇ, ਉਸ ਤੋਂ ਬਾਅਦ ਅਪਾਇੰਟਮੈਂਟਾਂ ਹੀ ਨਹੀਂ ਖੁੱਲੀਆਂ। ਉਹ ਤੁਹਾਨੂੰ ਵੇਟ ਕਰਨੀ ਪੈਂਦੀ ਹੈ ਕਿ ਅਪਾਇੰਟਮੈਂਟਾਂ ਖੁੱਲ੍ਹਣ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਓਪਨ ਹੀ ਹੁੰਦੀਆਂ ਸੀ ਤੇ ਅਪਾਇੰਟਮੈਂਟਾਂ ਮਿਲੀ ਜਾਂਦੀਆਂ ਸੀ। ਹੁਣ ਤੁਹਾਨੂੰ ਵੇਟ ਕਰਨੀ ਪੈਂਦੀ ਆ, ਤੁਹਾਨੂੰ ਆਪਣੇ ਡਾਕੂਮੈਂਟ ਸੈਂਡ ਕਰਨੇ ਪੈਂਦੇ ਆ, ਉਹ ਸਾਰੇ ਡਾਕੂਮੈਂਟ ਚੈੱਕ ਕਰਦੇ ਆ, ਉਸ ਤੋਂ ਬਾਅਦ ਤੁਹਾਨੂੰ ਅਪਾਇੰਟਮੈਂਟ ਦਿੰਦੇ ਆ। ਮਤਲਬ ਕਿ ਤੁਹਾਡਾ nulla osta check ਕਰਦੇ ਆ ਕਿ ਸਹੀ ਹੈ, ਸਾਰਾ ਕੁਝ ਓਕੇ ਆ, ਨਾਮ ਨੂਮ ਸਹੀ ਹੈ, ਸਾਰਾ ਕੁਝ ਤੁਸੀਂ ਸਹੀ ਭਰਿਆ ਵਾ। ਉਸ ਤੋਂ ਬਾਅਦ ਤੁਹਾਨੂੰ ਜਿਹੜੀ ਆ ਅਪਾਇੰਟਮੈਂਟ ਮਿਲਦੀ ਆ। ਅਪਾਇੰਟਮੈਂਟ ਮਿਲਣ ਤੋਂ ਬਾਅਦ ਤੁਸੀਂ ਆਪਣੇ ਡਾਕੂਮੈਂਟ ਲੈ ਕੇ, ਸਾਰਾ ਕੁਝ ਲੈ ਕੇ, ਕਿਉਂਕਿ nulla osta ਕੀ ਤੁਹਾਡੇ ਹੁੰਦੇ ਨੇ, nulle oste ਹੁੰਦੇ ਆ ਦੋ। ਇੱਕ nulla osta ਜਿਹੜਾ prefettura ਵਾਲੇ ਆ, ਉਹ ਸਿੱਧਾ ਸੈਂਡ ਕਰ ਦਿੰਦੇ ਆ ਐਮਬੈਸੀ ਵਿੱਚ। ਦੂਜਾ ਜਿਹੜਾ ਦੂਜਾ nulla osta ਹੁੰਦਾ ਵਾ, ਉਹ ਤੁਹਾਨੂੰ ਤੁਹਾਡਾ ਮਾਲਕ ਸੈਂਡ ਕਰਦਾ ਵਾ, ਮਤਲਬ ਕਿ ਮਾਲਕ ਨੂੰ ਦਿੰਦੇ ਆ, ਮਾਲਕ ਤੁਹਾਨੂੰ ਸੈਂਡ ਕਰਦਾ ਵਾ ਤੇ ਤੁਸੀਂ ਉਹ nulla osta embassy ਵਿੱਚ ਕੱਢਦੇ ਜੇ ਤੇ ਜਿਸ ਤਰ੍ਹਾਂ ਤੁਹਾਡਾ ਜਿਹੜਾ ਵਾ ਵੀਜ਼ਾ ਲੱਗਦਾ ਵਾ। Nulla osta ਤੁਸੀਂ ਆਪਣੇ ਡਾਕੂਮੈਂਟ ਸਾਰੇ ਨਾਲ ਲੈ ਕੇ nulla osta ਖੜਨਾ ਹੁੰਦਾ ਵਾ ਤੇ ਉਸ ਤੋਂ ਬਾਅਦ ਤੁਹਾਡੀ ਜਿਹੜੀ ਵਾ ਫਾਈਲ ਸਬਮਿਟ ਹੋ ਜਾਂਦੀ ਆ VFS ਵਾਲਿਆਂ ਕੋਲ ਐਮਬੈਸੀ ਦੇ ਵਿੱਚ। ਆਪਾਂ ਐਮਬੈਸੀ ਕਹਿ ਸਕਦੇ ਹਾਂ ਕਿ ਐਮਬੈਸੀ ਵਿੱਚ ਤੁਹਾਡੀ ਜਿਹੜੀ ਫਾਈਲ ਆ ਉਹ ਸਬਮਿਟ ਹੋ ਜਾਂਦੀ ਆ। ਇਹ ਜਿਹੜਾ ਪ੍ਰੋਸੈਸਿੰਗ ਟਾਈਮ ਆਪਾਂ ਲਾ ਲਈਏ ਕਿ ਮਹੀਨੇ ਕੁ ਬਾਅਦ ਪੇਪਰ ਨਿਕਲੇ ਆ ਤੇ ਮਹੀਨਾ ਕੁ ਤੁਹਾਨੂੰ ਅਪਾਇੰਟਮੈਂਟ ਲੈਣ ਤੇ ਲੱਗ ਗਿਆ ਵਾ ਤੇ 15 ਦਿਨ ਬਾਅਦ ਤੁਹਾਨੂੰ ਅਪਾਇੰਟਮੈਂਟ ਮਿਲੀ ਆ। ਟੋਟਲ ਤੁਸੀਂ ਲਾਓ 2.5-3 ਮਹੀਨੇ ਦਾ ਟਾਈਮ ਜਿਹੜਾ ਵਾ ਨਾਰਮਲ ਲੱਗ ਜਾਂਦਾ ਵਾ ਫਾਈਲ ਸਬਮਿਟ ਹੋਣ ਤੱਕ ਦਾ। ਉਸ ਤੋਂ ਬਾਅਦ ਤੁਹਾਡੀ ਫਾਈਲ ਸਬਮਿਟ ਹੁੰਦੀ, ਤੁਹਾਡਾ ਸਾਰਾ ਕੁਝ ਕੰਟਰੋਲ ਕਰਦੇ ਆ ਤੇ ਤੁਹਾਨੂੰ ਜਿਹੜਾ ਵਾ ਤੁਹਾਡਾ ਵੀਜ਼ਾ ਸਟੰਪ ਕਰਕੇ ਉਹ ਦੇ ਦਿੰਦੇ ਆ। ਉਹ ਕੀ ਹੁੰਦਾ ਵਾ, ਉਹਦਾ ਕੋਈ ਪੱਕਾ ਫਿਕਸ ਟਾਈਮ ਨਹੀਂ ਹੈਗਾ ਕਿ ਤੁਹਾਡੇ ਜਿਹੜਾ ਵੀਜ਼ਾ ਵਾ ਉਹ ਇੱਕ ਹਫ਼ਤੇ 'ਚ ਲੱਗ ਜਾਣਾ ਵਾ ਜਾਂ 2 ਹਫ਼ਤਿਆਂ 'ਚ ਲੱਗਣਾ ਵਾ ਜਾਂ 2 ਮਹੀਨਿਆਂ ਬਾਅਦ ਲੱਗਣਾ ਵਾ, ਉਹਦਾ ਕੋਈ ਫਿਕਸ ਟਾਈਮ ਨਹੀਂ ਹੈਗਾ। ਕਈ ਵਾਰ ਕੀ ਹੁੰਦਾ ਵਾ, ਪੇਪਰ ਜਿਹੜੇ ਆ ਉਹ ਸਾਰਾ ਕੁਝ ਸਹੀ ਹੁੰਦਾ ਵਾ, ਵੇਖ ਵੂਖ ਕੇ ਉਹ ਤੇ ਉਹ ਜਿਹੜੇ ਵਾ ਜਿਹੜਾ ਵੀਜ਼ਾ ਸਟੰਪ ਕਰਦੇ ਆ ਉਹ ਉਸੇ ਵੇਲੇ ਹੀ ਕਰ ਦਿੰਦੇ ਆ, ਮਤਲਬ ਕਿ ਇੱਕ ਹਫ਼ਤੇ ਦੇ ਵਿੱਚ, ਡੇਢ ਹਫ਼ਤੇ ਦੇ ਵਿੱਚ। ਪਰ ਕਈ ਵਾਰ ਕੀ ਹੁੰਦਾ ਵਾ ਕਿ ਜ਼ਿਆਦਾ ਰਸ਼ ਹੋਣ ਕਰਕੇ ਤੁਹਾਡੀ ਜਿਹੜੀ ਫਾਈਲ ਆ ਉਹ ਨੱਪੀ ਜਾਂਦੀ ਥੱਲੇ। ਆਪਾਂ ਕਹਿ ਲਈਏ ਕਿ ਜੇ ਮੰਨ ਲਓ ਅੱਜ ਤੁਸੀਂ ਸਬਮਿਟ ਕਰਾਈ, ਤੁਹਾਡੇ ਨਾਲ ਪੰਜ ਸੱਤ ਬੰਦਿਆਂ ਨੇ ਹੋਰ ਸਬਮਿਟ ਕਰਾਈ ਜਾਂ 10 ਬੰਦਿਆਂ ਨੇ ਸਬਮਿਟ ਕਰਾਈ, ਮੈਂ ਐਗਜ਼ਾਮਪਲ ਦੇ ਤੌਰ ਤੇ ਕਹਿ ਰਿਹਾ ਵਾਂ, ਤੇ ਕੀ ਹੁੰਦਾ ਕਿ ਉਤਲੀਆਂ ਫਾਈਲਾਂ ਚੱਕੀਆਂ ਗਈਆਂ, ਤੁਹਾਡੀ ਫਾਈਲ ਥੱਲੇ ਰਹਿ ਗਈ ਹੈ। ਤੇ ਨਾਰਮਲੀ ਗੱਲ ਅਗਲੇ ਦਿਨ ਫੇਰ ਫਾਈਲਾਂ ਸਬਮਿਟ ਹੋ ਜਾਣੀਆਂ ਵਾ, ਤੁਹਾਡੀ ਫਾਈਲ ਫੇਰ ਥੱਲੇ ਰਹਿ ਜਾਣੀ ਆ। ਇਹਦੇ ਕਰਕੇ ਜਿਹੜਾ ਵਾ ਇਹ ਵੀ ਜਿਹੜਾ ਮੇਨ ਚੀਜ਼ ਹੁੰਦੀ ਹੈ ਕਿ ਤੁਹਾਡਾ ਜਿਹੜਾ ਵਾ ਵੀਜ਼ਾ ਲੇਟ ਹੋ ਜਾਂਦਾ ਵਾ। ਪਰ ਜਿਹੜਾ ਨਾਰਮਲ ਵਾ ਉਹ ਜਿਹੜਾ ਮਹੀਨੇ ਤੋਂ ਪਹਿਲਾਂ ਪਹਿਲਾਂ ਜਿਹੜਾ ਵਾ ਮਹੀਨਾ ਡੇਢ ਮਹੀਨਾ ਵੱਧ ਤੋਂ ਵੱਧ ਇਹਦੇ ਵਿੱਚ ਵਿੱਚ ਜਿਹੜਾ ਤੁਹਾਡਾ ਵਾ ਵੀਜ਼ਾ ਤੁਹਾਨੂੰ ਮਿਲ ਜਾਂਦਾ ਵਾ ਸਟੰਪ ਹੋ ਕੇ, ਜੇਕਰ ਤੁਹਾਡਾ ਸਾਰਾ ਕੁਝ ਸਹੀ ਹੋਵੇ। ਪਰ ਜਿਹੜੇ ਵੀਰ ਭਰਾ ਨੂੰ ਵੀਜ਼ਾ ਇੰਨਾ ਚਿਰ ਬਾਅਦ ਨਹੀਂ ਮਿਲਦਾ, ਮਹੀਨਾ 2 ਮਹੀਨੇ ਲੰਘ ਜਾਂਦੇ ਆ, ਉਹ ਪੁੱਛਦੇ ਵੀ ਆ, ਉਹਨਾਂ ਦੇ ਨਾਰਮਲੀ ਗੱਲ ਕਿ ਜਾਂ ਤਾਂ ਉਹਨਾਂ ਨੂੰ nulla osta ਵਿੱਚ ਕੋਈ ਨਾ ਕੋਈ ਪ੍ਰੋਬਲਮ ਹੈਗੀ ਆ ਜਾਂ ਉਹਨਾਂ ਦੇ ਡਾਕੂਮੈਂਟਾਂ ਵਿੱਚ ਕੋਈ ਨਾ ਕੋਈ ਪ੍ਰੋਬਲਮ ਹੈਗੀ ਆ, ਕੋਈ ਨਾ ਕੋਈ ਗੱਲਬਾਤ ਹੈਗੀ। ਕਿਉਂਕਿ ਨਾਰਮਲੀ ਆ ਭਾਵੇਂ ਤੁਹਾਡੀ ਫਾਈਲ ਨੱਪੀ ਵੀ ਜਾਵੇ ਤੇ ਨਾਰਮਲੀ ਗੱਲ ਤੁਹਾਡੀ ਜਿਹੜਾ ਵੀਜ਼ਾ ਵਾ ਉਹ ਮਹੀਨੇ ਜਾਂ ਵੱਧ ਤੋਂ ਵੱਧ 2 ਮਹੀਨਿਆਂ ਦੇ ਵਿੱਚ। ਪਰ ਹੁਣ ਜਿਹੜਾ ਟਾਈਮਿੰਗ ਚੱਲ ਰਹੀ ਆ, 3-3, 4-4 ਮਹੀਨੇ ਵੀ ਹੋ ਗਿਆ ਕਿ ਵੀਰਾਂ ਭਰਾਵਾਂ ਨੂੰ ਵੀਜ਼ੇ ਨਹੀਂ ਮਿਲ ਰਹੇ। ਮੈਂ ਉਹਨਾਂ ਸਾਰਿਆਂ ਨੂੰ ਇਹੋ ਗੱਲ ਕਹਿਣਾ, ਜਿਨ੍ਹਾਂ ਨੂੰ ਵੀਜ਼ੇ ਨਹੀਂ ਮਿਲ ਰਹੇ ਹਾਲੇ ਤੱਕ, ਉਹ ਤੁਸੀਂ ਆਪਣੇ ਏਜੰਟ ਨਾਲ ਜਾਂ ਤੁਸੀਂ ਉੱਥੇ ਐਮਬੈਸੀ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰੋ ਕਿ ਸਾਡਾ ਮਤਲਬ ਕਿ ਇੰਨੇ ਚਿਰ ਦਾ ਪਾਸਪੋਰਟ ਜਿਹੜਾ ਸਬਮਿਟ ਹੋਇਆ ਵਾ ਤੇ ਸਾਨੂੰ ਕੋਈ ਨਾ ਰਿਸਪੌਂਸ ਆ ਰਿਹਾ, ਨਾ ਸਾਨੂੰ ਕੋਈ ਮੇਲ ਆ ਰਹੀ ਆ, ਇਹਦਾ ਕਾਰਨ ਕੀ ਆ? ਉਹ ਤੁਹਾਨੂੰ ਕੁਛ ਨਾ ਕੁਛ ਰਿਸਪੌਂਸ ਜ਼ਰੂਰ ਦੇਣਗੇ।
ਬਾਕੀ ਜਿਹੜਾ ਵੀਜ਼ੇ ਦਾ ਪ੍ਰੋਸੈਸਿੰਗ ਟਾਈਮ ਆ, ਪੇਪਰ ਨਿਕਲਣ ਤੋਂ ਲੈ ਕੇ ਵੀਜ਼ੇ ਤੱਕ ਦਾ ਜਿਹੜਾ ਪ੍ਰੋਸੈਸਿੰਗ ਟਾਈਮ ਆ, ਜੇਕਰ ਸਾਰਾ ਕੁਝ ਟਾਈਮ ਟੂ ਟਾਈਮ ਹੁੰਦਾ ਰਹੇ ਤਾਂ ਸਾਰਾ ਤੁਹਾਡੇ ਪੇਪਰ ਨਿਕਲ ਜਾਣ, ਛੇਤੀ ਪੇਪਰ ਨਿਕਲ ਜਾਣ, ਉਸ ਤੋਂ ਬਾਅਦ ਤੁਹਾਨੂੰ ਜਿਹੜਾ ਤੁਹਾਡਾ nulla osta send ਕਰਦੇ ਮਾਲਕ, ਉਸ ਤੋਂ ਬਾਅਦ ਤੁਹਾਨੂੰ ਜਿਹੜੀ ਅਪਾਇੰਟਮੈਂਟ ਉਹ ਵੀ ਛੇਤੀ ਮਿਲ ਜੇ, ਉਸ ਤੋਂ ਬਾਅਦ ਤੁਹਾਡਾ ਵੀਜ਼ਾ ਵੀ ਜਿਹੜਾ ਵਾ ਉਹ ਛੇਤੀ ਲੱਗ ਜੇ। ਤੇ ਨਾਰਮਲ ਜਿਹੜਾ ਟਾਈਮ ਹੈਗਾ, ਪ੍ਰੋਸੈਸਿੰਗ ਟਾਈਮ ਹੈਗੀ ਆ, ਇਹ 4 ਤੋਂ 5 ਮਹੀਨਿਆਂ ਦਾ, ਵੱਧ ਤੋਂ ਵੱਧ ਆਪਾਂ ਕਹਿ ਲਈਏ 6 ਮਹੀਨਿਆਂ ਦਾ ਟਾਈਮ ਟੋਟਲ ਜਿਹੜਾ ਹੈਗਾ ਵਾ ਪੇਪਰ ਭਰਨ ਤੋਂ ਲੈ ਕੇ ਤੇ ਵੀਜ਼ਾ ਲੱਗਣ ਤੱਕ ਦਾ ਟਾਈਮ। ਇਹ ਨਾਰਮਲੀ ਜਿਹੜਾ ਪ੍ਰੋਸੈਸਿੰਗ ਟਾਈਮ ਹੈਗਾ ਵਾ ਇਸ ਟਾਈਮ ਤੇ ਜਿਹੜਾ ਵਾ ਨਾਰਮਲ ਜਿਹੜਾ ਚੱਲਦਾ ਵਾ। ਚਲੋ ਕੋਈ ਨਾ ਕੋਈ ਪ੍ਰੋਬਲਮ ਪੈ ਕੇ ਕਈਆਂ ਨੂੰ 7 ਮਹੀਨੇ ਲੱਗ ਜਾਂਦੇ ਆ, 8 ਮਹੀਨੇ ਲੱਗ ਜਾਂਦੇ, ਕਈਆਂ ਦਾ ਪਹਿਲਾਂ ਵੀ ਹੋ ਜਾਂਦਾ, ਮਤਲਬ ਕਿ ਪੇਪਰ ਭਰੇ ਆ, 1 ਮਹੀਨੇ ਬਾਅਦ ਪੇਪਰ ਨਿਕਲੇ ਆ, ਉਸ ਤੋਂ ਬਾਅਦ ਉਸੇ ਵੇਲੇ ਅਪਾਇੰਟਮੈਂਟ ਮਿਲ ਗਈ ਆ ਤੇ 2 ਹਫ਼ਤਿਆਂ ਦਾ ਵੀਜ਼ਾ। ਕਈਆਂ ਨੂੰ 2-2 ਮਹੀਨੇ ਵਿੱਚ ਵੀ ਪੇਪਰ ਭਰਨ ਤੋਂ 2 ਮਹੀਨਿਆਂ ਬਾਅਦ ਹੀ ਵੀਜ਼ਾ ਮਿਲ ਜਾਂਦਾ ਵਾ, ਕਿਉਂਕਿ ਨਾਰਮਲੀ ਗੱਲ ਜੇ ਸਾਰਾ ਕੁਝ ਇਹ ਤੁਹਾਡੀ ਕਿਸਮਤ ਤੇ ਵੀ ਡਿਪੈਂਡ ਕਰਦਾ ਕਿ ਤੁਹਾਡੀ ਕਿਸਮਤ ਕਿੱਦਾਂ ਦੀ ਆ। ਮੈਂ ਲੱਕ ਕਹੂੰਗਾ ਕਿ ਜੇਕਰ ਤੁਹਾਡਾ ਲੱਕ ਵਧੀਆ ਹੋਊਗੀ, ਤੁਹਾਡੇ ਪੇਪਰ ਛੇਤੀ ਨਿਕਲ ਜਾਣ, ਉਸ ਤੋਂ ਬਾਅਦ ਤੁਹਾਨੂੰ ਅਪਾਇੰਟਮੈਂਟ ਵੀ ਛੇਤੀ ਮਿਲ ਜੇ, ਤੁਹਾਡਾ ਜਿਹੜਾ ਵੀਜ਼ਾ ਸਟੰਪ ਆ ਉਹ ਵੀ ਛੇਤੀ ਹੋ ਜੇ, ਤੇ ਨਾਰਮਲੀ ਗੱਲ ਤੁਹਾਡਾ ਟਾਈਮ ਜਿਹੜਾ ਥੋੜ੍ਹਾ ਲੱਗਣਾ। ਉਂਝ ਆਪਾਂ ਜੇ ਲੈ ਕੇ ਚੱਲੀਏ, ਜੇਕਰ ਤੁਹਾਨੂੰ ਜ਼ਿਆਦਾ ਟਾਈਮ ਵੀ ਲੱਗਦਾ ਵਾ ਤੇ ਵੱਧ ਤੋਂ ਵੱਧ 4 ਤੋਂ 5 ਮਹੀਨਿਆਂ ਦਾ ਟਾਈਮ ਜਿਹੜਾ ਵਾ ਨਾਰਮਲੀ ਜਿਹੜਾ ਵਾ ਲੱਗ ਜਾਂਦਾ ਵਾ ਪੇਪਰ ਭਰਨ ਤੋਂ ਲੈ ਕੇ ਤੇ ਜਿਹੜੇ ਪੇਪਰ ਆ ਉਹ ਨਿਕਲਣ ਤੱਕ ਤੇ ਬਾਅਦ 'ਚ ਨਾਲ ਵੀਜ਼ਾ ਲੱਗਣ ਤੱਕ ਦਾ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਇੱਕ ਗੱਲ ਹੋਰ, ਆਪਾਂ ਇੱਕ WhatsApp group ਵੀ ਬਣਾਇਆ ਹੋਇਆ, ਜੇ ਕਿਸੇ ਵੀ ਵੀਰ ਭਰਾ ਨੇ ਉਹ ਗਰੁੱਪ ਦੇ ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ Instagram ਦੇ ਉੱਤੇ ਮੈਸੇਜ ਕਰ ਲਓ, ਮੈਂ ਤੁਹਾਨੂੰ ਆਪਣੇ WhatsApp group ਦਾ ਲਿੰਕ ਸੈਂਡ ਕਰ ਦੂੰਗਾ, ਤਾਂ ਤੁਸੀਂ ਉਹ ਗਰੁੱਪ ਵਿੱਚ ਵੀ ਐਡ ਹੋ ਸਕੋ। ਤੇ ਉਸ ਗਰੁੱਪ ਦੇ ਵਿੱਚ ਵੀ ਆਪਾਂ ਇਸੇ ਟੌਪਿਕ ਬਾਰੇ ਹੀ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ। ਜੇਕਰ ਤੁਹਾਡਾ ਕੋਈ ਸਵਾਲ ਹੋਵੇ, ਤੁਸੀਂ ਮੈਨੂੰ ਉੱਥੇ ਵੀ ਉਹ ਗਰੁੱਪ ਵਿੱਚ ਵੀ ਪੁੱਛ ਸਕਦੇ ਜੇ, ਤੁਹਾਨੂੰ ਉੱਥੇ ਜਵਾਬ ਜ਼ਰੂਰ ਮਿਲੂਗਾ। ਜਿਵੇਂ ਕਿ ਕੋਈ ਕੰਮ ਦਾ ਹੋ ਗਿਆ ਜਾਂ ਆਪਾਂ ਕਹਿ ਲਈਏ ਕਿ ਡਾਕੂਮੈਂਟਾਂ ਬਾਰੇ, ਅਪਾਇੰਟਮੈਂਟ ਬਾਰੇ ਕੋਈ ਵੀ ਤੁਸੀਂ ਸਵਾਲ ਪੁੱਛੋਗੇ, ਤੁਹਾਨੂੰ ਉੱਥੇ ਕੋਈ ਨਾ ਕੋਈ ਜਵਾਬ ਜਿਹੜਾ ਵਾ ਉੱਥੇ ਬੜੇ ਵੀਰ ਭਰਾ ਹੈਗੇ ਆ ਜਿਹੜੇ ਜਵਾਬ ਤੁਹਾਨੂੰ ਦੇ ਜਾਂਦੇ ਆ ਉਹ ਗਰੁੱਪ ਦੇ ਵਿੱਚ। ਜੇਕਰ ਤੁਸੀਂ ਉਹ ਗਰੁੱਪ ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਓ Instagram ਦੇ ਉੱਤੇ, ਤੁਹਾਨੂੰ ਮੈਂ ਲਿੰਕ ਸੈਂਡ ਕਰ ਦੂੰਗਾ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।